ਮਤਲਬ ਜਿਹੜਾ ਵੀ ਉਹ ਬਹਿ ਕੇ ਹੱਥ ਹੋ ਜੂਗਾ।
ਸਰਪੰਚ ਸਾਹਿਬ ਇੱਥੇ ਹੀ ਆਹੋ ਆਹੋ।
ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। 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 ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ। ਹਾਏ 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 ਪੰਜਾਬ ਸਰਕਾਰ ਰੋਟੀ ਦਿਓ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿਓ, ਰੁਜ਼ਗਾਰ ਦਿਓ, ਰੁਜ਼ਗਾਰ ਦਿਓ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ। ਗਰੀਬਾਂ ਦੀ ਰੋਟੀ ਖਾਣ ਲਈ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਗਰੀਬਾਂ ਦੀ ਰੋਟੀ ਖਾਣ ਲਈ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਧੱਕੇਸ਼ਾਹੀ ਨਹੀਂ ਚਲੇਗੀ। ਹਾਏ ਹਾਏ।
ਗਰੀਬਾਂ ਦਾ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਰੀਬਾਂ ਦਾ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਰੀਬਾਂ ਦਾ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਗਰੀਬਾਂ ਦੀ ਰੋਟੀ ਖੋਹਣ ਵਾਲੀ ਸਰਕਾਰ ਮੁਰਦਾਬਾਦ। ਹਾਏ ਹਾਏ ਹਾਏ। ਵਰਤਮਾਨ ਹਾਏ ਹਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਅੱਜ ਜੋ ਸਾਡੇ ਸੰਤ ਮਹਾਂਪੁਰਸ਼ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਵੱਲੋਂ ਆਦੇਸ਼ ਦਿੱਤਾ ਗਿਆ ਸੀ ਕਿ ਜਿਹੜੇ ਗਰੀਬ ਮਜ਼ਦੂਰਾਂ ਦੀਆਂ ਰੇਹੜੀਆਂ ਵਾ, ਇਹ ਬੰਦ ਕੀਤੀਆਂ ਗਈਆਂ ਔਰ ਇਹਨਾਂ ਤੇ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ, ਔਰ ਉਹਨਾਂ ਦੇ ਕਹੇ ਅਨੁਸਾਰ ਦਿਸ਼ਾ ਨਿਰਦੇਸ਼ਾਂ ਦੇ ਹੇਠ ਅੱਜ ਜਿਹੜਾ ਵਾ ਡਿਪਟੀ ਅੰਮ੍ਰਿਤਸਰ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਮੰਗ ਪੱਤਰ ਦਿੱਤਾ ਗਿਆ, ਔਰ ਜਿਹਦੇ ਵਿੱਚ ਅਸੀਂ ਸਿੱਧੇ ਤੌਰ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੱਤੀ ਆ ਕਿ ਜਾਂ ਤੇ ਇਹਨਾਂ ਗਰੀਬਾਂ ਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ। ਜੇ ਤੁਸੀਂ ਇਹਨਾਂ ਦੀਆਂ ਰੇਹੜੀਆਂ ਬੰਦ ਕਰਨੀਆਂ ਤੇ ਇਹਨਾਂ ਨੂੰ ਦਿਓ ਨੌਕਰੀਆਂ, ਦਿਓ ਇਹਨਾਂ ਨੂੰ ਤਨਖਾਹਾਂ ਦਿਓ, ਤੇ ਇਹਨਾਂ ਨੂੰ ਕੀ ਲੋੜ ਆ ਰੇਹੜੀਆਂ ਪਾਉਣ ਦੀ? ਜੇਕਰ ਇਹਨਾਂ ਦੀ ਮਜਬੂਰੀ ਆ, ਇਹ ਰੇਹੜੀਆਂ ਚਲਾ ਕੇ ਆਪਣੇ ਪਰਿਵਾਰ ਚਲਾਉਂਦੇ ਆ, ਤੇ ਅੱਜ ਤੁਹਾਨੂੰ ਉਹ ਵੀ ਤੁਸੀਂ ਉਹ ਤੋਂ ਵੀ ਜਿਹੜਾ ਇਹਨਾਂ ਨੂੰ ਤੁਸੀਂ ਬੰਦ ਕਰ ਰਹੇ ਜੇ, ਇਹ ਪਰਿਵਾਰ ਕਿੱਦਾਂ ਪਾਲਣਗੇ? ਇਹਦੇ ਬਾਰੇ ਸਰਕਾਰ ਸਾਨੂੰ ਸਿੱਧੇ ਤੌਰ ਤੇ ਦੱਸੇ ਕਿ ਇਹ ਗਰੀਬ ਲੋਕਾਂ ਦਾ ਕੀ ਕਸੂਰ ਕੀ ਹੈ ਇਹਨਾਂ ਦੀਆਂ ਜਿਹੜੀਆਂ ਰੇਹੜੀਆਂ ਬੰਦ ਕੀਤੀਆਂ ਜਾ ਰਹੀਆਂ। ਇੱਕ ਬੰਨੇ ਜਦੋਂ ਇਹਨਾਂ ਸੱਤਾ 'ਚ ਆਉਣਾ ਹੁੰਦਾ ਜਾਂ ਇਹਨਾਂ ਵੋਟਾਂ ਲੈਣੀਆਂ ਹੁੰਦੀਆਂ ਤੇ ਵੱਡੇ ਵੱਡੇ ਜਿਹੜੇ ਐਲਾਨ ਕਰਦੇ ਕਿ ਅਸੀਂ ਗਰੀਬਾਂ ਵਾਸਤੇ ਆਹ ਆਹ ਕੁਝ ਕਰਾਂਗੇ। ਕੀ ਕੀਤਾ ਇਹਨਾਂ ਗਰੀਬਾਂ ਲਈ? ਇਹ ਤੇ ਗਰੀਬਾਂ ਦਾ ਰੁਜ਼ਗਾਰ ਵੀ ਖੋਹ ਰਹੇ ਆ। ਪਰ ਇਹ ਚੀਜ਼ਾਂ ਜਿਹੜੀਆਂ ਵਾ ਰੰਗਰੇਟਾ ਸਮਾਜ ਬਰਦਾਸ਼ਤ ਨਹੀਂ ਕਰੇਗਾ। ਇਸ ਕਰਕੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਜੋ ਮੰਗ ਪੱਤਰ ਦਿੱਤਾ ਗਿਆ, ਉੱਤੇ ਗੌਰ ਕਰਦਿਆਂ ਜਿਹੜੀਆਂ ਗਰੀਬਾਂ ਦੀਆਂ ਰੇਹੜੀਆਂ ਬੰਦ ਕੀਤੀਆਂ ਵਾ, ਉਹ ਤੁਰੰਤ ਜਿਹੜੀਆਂ ਛੱਡੀਆਂ ਜਾਣ, ਔਰ ਦੂਸਰਾ ਜਿਹੜੀਆਂ ਇਹਨਾਂ ਦੀਆਂ ਰੇਹੜੀਆਂ ਚੱਲ ਰਹੀਆਂ ਵਾਂ, ਜੇਕਰ ਉਹਨਾਂ ਤੇ ਕੋਈ ਪਾਬੰਦੀ ਲਾਉਣੀ ਆ ਤੇ ਪਹਿਲਾਂ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ ਤੇ ਬਾਅਦ ਚ ਜਿਹੜਾ ਵਾ ਅ, ਗੱਲਬਾਤ ਕੀਤੀ ਜਾਵੇ। ਜੇਕਰ ਤੁਸੀਂ ਕਹੋਗੇ ਕਿ ਇਹਨਾਂ ਦੀਆਂ ਰੇਹੜੀਆਂ ਬੰਦ ਕਰਕੇ ਇਹਨਾਂ ਦੇ ਰੁਜ਼ਗਾਰ ਅਸੀਂ ਜਿਹੜੇ ਆ ਖੋਲਾਂਗੇ, ਉਹ ਅਸੀਂ ਹੋਣ ਨਹੀਂ ਦੇਵਾਂਗੇ। ਇੰਨੀਆਂ ਬੇਨਤੀਆਂ ਕਰਦੇ ਹੋਏ ਸਾਰੀ ਸੰਗਤ ਤੋਂ ਮਾਫੀ ਚਾਹੁੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ
ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ?
ਪ੍ਰਸ਼ਾਸਨ ਨੇ ਅਜੇ ਵੇਖੋ ਜੀ, ਅਜੇ ਐਸਪੀ ਸਾਹਿਬ ਨਾਲ ਹਰਪਾਲ ਜੀ ਨਾਲ ਕਰਨੀ ਆ, ਆਂਦੇ ਮੀਟਿੰਗ ਕਰਾਉਣ ਲੱਗੇ ਆ, ਵੇਖੋ ਕੀ ਹੁੰਦਾ ਵਾ। ਪਰ ਗੱਲ ਇਦਾਂ ਵਾ ਕਿ ਅਸੀਂ ਤੇ ਗਰੀਬਾਂ ਦੇ ਹੱਕ ਦੇ ਵਿੱਚ ਅੱਜ ਵੀ ਆ ਤੇ ਕੱਲ ਵੀ ਗਰੀਬਾਂ ਦੇ ਹੱਕ 'ਚ ਹੀ ਖੜਾਂਗੇ।
ਕਿੰਨੇ ਦਿਨ ਦਾ ਟਾਈਮ ਦਿੱਤਾ ਤੁਹਾਡੇ ਵੱਲੋਂ ਪ੍ਰਸ਼ਾਸਨ?
ਅਸੀਂ ਪੱਚੀ ਤਰੀਕ ਤੱਕ ਇਹਨਾਂ ਨੂੰ ਟਾਈਮ ਦਿੱਤਾ ਜੀ। ਜੇਕਰ ਪੱਚੀ ਤਰੀਕ ਤੱਕ ਨਹੀਂ ਕੋਈ ਹੱਲ ਹੁੰਦਾ ਤੇ ਫਿਰ ਵੱਡੇ ਲੈਵਲ ਤੇ ਜਿਹੜਾ ਵਾ ਅੰਦੋਲਨ ਛੇੜਿਆ ਜਾਏਗਾ।
ਸਭ ਤੋਂ ਪਹਿਲਾਂ ਧੰਨਵਾਦ ਮਾਧਿਅਮ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦਸ਼ਮੇਸ਼ ਤਰਨਾ ਦਲ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਜਿਨ੍ਹਾਂ ਦੀ ਅਗਵਾਈ ਹੇਠ ਸਾਰੀਆਂ ਹੀ ਰੰਗਰੇਟਾ ਜਥੇਬੰਦੀਆਂ ਚੱਲਦੀਆਂ ਹਨ, ਤੇ ਉਹਨਾਂ ਦੀ ਅਗਵਾਈ ਹੇਠ ਅੱਜ ਅਸੀਂ ਜਿਹੜਾ ਅ, ਮੰਗ ਪੱਤਰ ਦਿੱਤਾ, ਜੋ ਰੇਹੜੀ ਯੂਨੀਅਨ ਜੋ ਸਮਾਜ ਦੇ ਵਿੱਚ ਜੋ ਗਰੀਬ ਲੋਕ ਆਪਣਾ ਰੁਜ਼ਗਾਰ ਚਲਾ ਰਹੇ ਆ, ਉਹਨਾਂ ਦਾ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜਾ ਸਰਕਾਰਾਂ ਵੱਲੋਂ ਜਿਹੜਾ ਰੁਜ਼ਗਾਰ ਜਿਹੜਾ ਉਹਨਾਂ ਦਾ ਬੰਦ ਕੀਤਾ ਗਿਆ ਅਤੇ ਜਿਹੜੇ ਉਹਨਾਂ ਦੇ ਜਿਹੜੇ ਚਲਾਨ ਜਿਹੜੇ ਦਸ ਦਸ ਹਜ਼ਾਰ ਦੇ ਜਿਹੜੇ ਚਲਾਨ ਜਿਹੜੇ ਕੱਟੇ ਗਏ। ਅੱਜ ਸਾਡੇ ਸਾਰੇ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਸਰਦਾਰ ਜੋਗਾ ਸਿੰਘ ਜੀ ਖਾਲਸਾ ਵਡਾਲਾ ਸਾਹਿਬ, ਉਹ ਵੀ ਸਾਡੇ ਨਾਲ ਨੇ, ਆ ਦਾਸ ਰੰਗਰੇਟਾ ਯੂਥ ਏਕਤਾ ਪ੍ਰੈਜ਼ੀਡੈਂਟ ਪੰਜਾਬ ਨਿਰਮਲ ਸਿੰਘ ਦਸ਼ਮੇਸ਼ ਨਗਰ। ਤੇ ਜਿਹੜਾ ਰੇਹੜੀ ਵਾਲਿਆਂ ਦਾ, ਗਰੀਬਾਂ ਦਾ ਸਮਾਜ ਦੇ ਵਿੱਚ ਜਿਹੜਾ ਇਹ ਆਪਣਾ ਰੁਜ਼ਗਾਰ ਚਲਾ ਰਹੇ ਆ, ਇਹਨਾਂ ਦਾ ਜਿਹੜਾ ਦਸ ਹਜ਼ਾਰ ਦਾ ਜਿਹੜਾ ਚਲਾਨ ਜਿਹੜਾ ਕੱਟਿਆ ਗਿਆ, ਜਿਹੜਾ ਇੱਕ ਤਿੰਨ ਸੌ ਰੁਪਈਆ ਦਿਹਾੜੀ ਕਰਨ ਵਾਲਾ ਮਜ਼ਦੂਰ ਆ, ਉਹ ਦਸ ਹਜ਼ਾਰ ਕਿੱਥੋਂ ਦਊਗਾ? ਇੱਕ ਬੰਨੇ ਸਰਕਾਰਾਂ ਜਿਹੜੀਆਂ ਨਸ਼ੇ ਬੰਦ ਕਰਾ ਰਹੀਆਂ ਤੇ ਜਿਹੜੇ ਆਪਣਾ ਰੁਜ਼ਗਾਰ ਚਲਾ ਰਹੇ ਆ, ਦੂਜੇ ਬੰਨੇ ਤੁਸੀਂ ਉਹਨਾਂ ਨੂੰ ਵੀ ਜਿਹੜਾ ਖੁੱਡੇ ਲਾ ਰਹੇ ਜੇ। ਇਸ ਕਰਕੇ ਸਾਡੀ ਸਰਕਾਰਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਤੇ ਚੇਤਾਵਨੀ ਵੀ ਆ ਕਿ ਜੇ ਇਹਨਾਂ ਦਾ ਰੇਹੜੀ ਜਾਂ ਤੇ ਇਹਨਾਂ ਨੂੰ ਤੁਸੀਂ ਰੁਜ਼ਗਾਰ ਦੇ ਦਿਓ, ਜੇ ਰੇਹੜੀਆਂ ਇਹਨਾਂ ਦੀਆਂ ਬੰਦ ਕਰਾਉਣੀਆਂ ਤੇ ਫਿਰ ਇੰਡਸਟਰੀਆਂ ਖੋਲੋ ਤਾਂ ਜੋ ਇਹ ਆਪਣਾ ਰੁਜ਼ਗਾਰ ਕਰ ਸਕਣ, ਇਹਨਾਂ ਨੂੰ ਤੁਸੀਂ ਨੌਕਰੀਆਂ ਦਿਓ। ਜੇ ਇਹਨਾਂ ਨੂੰ ਰੁਜ਼ਗਾਰ ਤੁਸੀਂ ਨਹੀਂ ਦੇ ਸਕਦੇ, ਫਿਰ ਇਹਨਾਂ ਦਾ ਰੁਜ਼ਗਾਰ ਬੰਦ ਵੀ ਨਾ ਕਰੋ। ਤੇ ਸਾਡੀ ਇਹੀ ਚੇਤਾਵਨੀ ਆ ਤੇ ਬੇਨਤੀ ਵੀ ਆ, ਜੇ ਇਹਨਾਂ ਨੂੰ ਕੋਈ ਵੀ ਪ੍ਰਸ਼ਾਸਨ ਨੇ ਇਹਨਾਂ ਦੀ ਰੇਹੜੀ ਰੋਕੀ ਜਾਂ ਇਹਨਾਂ ਦਾ ਚਲਾਨ ਰੋਕ ਕੀਤਾ ਤੇ ਵੱਡੇ ਲੈਵਲ ਤੇ ਭੰਡਾਰੀ ਪੁਲ ਜਾਮ ਹੋਏਗਾ। ਪੱਚੀ ਤਰੀਕ ਦਾ ਜਿਹੜਾ ਪੱਚੀ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਇਹਨਾਂ ਦੀਆਂ ਰੇਹੜੀਆਂ ਫੜੀਆਂ, ਉਹ ਵੀ ਇਹਨਾਂ ਨੂੰ ਵਾਪਸ ਨਾ ਕੀਤੀਆਂ ਗਈਆਂ ਤੇ ਸਾਡੀ ਜਥੇਬੰਦੀ ਵੱਲੋਂ ਵੱਡੇ ਲੈਵਲ ਤੇ ਜਿਹੜਾ ਸੰਘਰਸ਼ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸਰਦਾਰ ਧਰਮਪਾਲ ਸਿੰਘ ਜੀ।
ਕੀ ਕੰਮ ਕਰਦੇ ਭਾਜੀ ਤੁਸੀਂ?
ਭਾਜੀ, ਅਸੀਂ ਠੇਲੀ ਚਲਾਉਂਦੇ ਜੀ।
ਹਾਂਜੀ, ਤੇ ਕੀ ਗੱਲ ਹੋਈ ਅੱਜ ਤੁਸੀਂ ਡੀਸੀ ਦਫ਼ਤਰ ਨੂੰ ਜਥੇਬੰਦੀ?
ਇਹ ਸਾਨੂੰ ਮਹਾਰਾਜ ਥਾਂ ਥਾਂ ਤੇ ਰੋਕਿਆ ਜਾ ਰਿਹਾ। ਮੁਲਾਜ਼ਮ ਸਾਹਿਬ ਰੋਕ ਕੇ ਕਹਿੰਦੇ ਆ ਕਿ ਤੁਹਾਡੇ ਗੱਡੀਆਂ ਬਾਉਂਡ ਕੀਤੀਆਂ ਗਈਆਂ। ਨਾ ਸਾਨੂੰ ਕੋਈ ਕਾਗਜ਼ ਪੁੱਛਦੇ ਆ, ਨਾ ਕੋਈ ਗੱਲ, ਨਾ ਕੋਈ ਬੰਦ। ਕਹਿੰਦੇ ਸਾਨੂੰ ਕਿ ਹਾਈ ਕੋਰਟ ਤੋਂ ਆਰਡਰ ਆ ਗਿਆ। ਸਾਡੇ ਅਫਸਰਾਂ ਨੂੰ ਤਿੰਨ ਤਿੰਨ ਲੱਖ ਰੁਪਈਆ ਉਹਨਾਂ ਨੇ ਜੁਰਮਾਨਾ ਕੀਤਾ ਤੇ ਸਾਨੂੰ ਡੀਜੀਪੀ ਸਾਹਿਬ ਵੱਲੋਂ ਆਰਡਰ ਆ ਕਿ ਇਹਨਾਂ ਦੀਆਂ ਠੇਲੀਆਂ ਬੰਦ ਕੀਤੀਆਂ ਜਾਣ। ਸਾਨੂੰ ਕੁਝ ਵੀ ਨਹੀਂ ਪੁੱਛਦੇ ਤੇ ਉਤੋਂ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਜੁਰਮਾਨਾ ਕਰਕੇ ਛੱਡ ਰਹੇ ਆ ਤੇ ਗੱਡੀ ਬਾਉਂਡ ਕਰਕੇ ਲੈ ਜਾਂਦੇ ਆ ਸਮਾਨ ਨਾਲ ਲੱਦੀ ਹੋਈ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਸਾਡੀਆਂ ਗੱਡੀਆਂ ਛੱਡੀਆਂ ਜਾਣ। ਹਾਂਜੀ, ਆਹ ਦੇਖੋ ਚਲਾਨ ਜੀ, ਆਹ ਦਸ ਦਸ ਹਜ਼ਾਰ, ਦਸ ਹਜ਼ਾਰ ਰੁਪਏ ਦਾ ਚਲਾਨ ਆ ਜੀ ਇਹ ਵਾਲਾ। ਤੇ ਇਹ ਅਸੀਂ ਦਸ ਹਜ਼ਾਰ ਕਿੱਥੋਂ ਭਰਾਂਗੇ ਜੀ? ਅਸੀਂ ਤਾਂ ਠੇਲੀਆਂ ਚਲਾ ਕੇ ਆਪਣੇ ਘਰ ਦਾ ਹੀ ਗੁਜ਼ਾਰਾ ਮਸਾਂ ਕਰਦੇ ਤੇ ਇਹਨੂੰ ਕਿੱਥੋਂ ਭਰਾਂਗੇ?